ਯੂਥ ਕਲੱਬਾਂ ਆਈਆਂ ਪੌਦੇ ਲਗਾਉਣ ਲਈ ਅੱਗੇ। ਗੁਰੂ ਹਰਸਹਾਇ ਲਾਈਵ ਟੀਮ ਵੱਲੋਂ ਸ਼ੁਰੂ ਕੀਤੀ ਗਈ ਵਾਤਾਵਰਨ ਬਚਾਓ ਮੁਹਿੰਮ ਨੂੰ ਹੁਣ ਦਿਨੋਂ ਦਿਨ ਬਲ ਮਿਲਦਾ ਦਿਖਾਈ ਦੇ ਰਿਹਾ ਹੈ। ਪਿੰਡਾਂ ਦੀਆਂ ਯੂਥ ਕਲੱਬਾਂ ਪਿੰਡਾਂ ਦੇ ਵਿੱਚ ਪੌਦੇ ਲਗਾਉਣ ਲਈ ਹੁਣ ਅੱਗੇ ਵੱਧ ਕੇ ਆਉਣ ਲੱਗ ਗਈਆਂ ਹਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਵਾਸਲ ਮੋਹਨ ਕੇ ਗੋਲੂ ਕਾ ਮੋੜ ਦੀ ਯੂਥ ਕਲੱਬ ਦੇ ਨੌਜਵਾਨ ਨੇ, ਜਿਹੜੇ ਨਰਸਰੀ ਵਿੱਚ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਪੌਦੇ ਟਰਾਲੀ ਤੇ ਲੱਦੇ ਜਾ ਰਹੇ ਨੇ। ਨੌਜਵਾਨਾਂ ਨੇ ਗੱਲਬਾਤ ਦੌਰਾਨ ਇਹ ਦੱਸਿਆ ਕਿ ਹੁਣ ਸਹੀ ਸਮਾਂ ਪੌਦੇ ਲਗਾਉਣ ਦਾ ਹੈ ਅਤੇ ਸਾਰੀਆਂ ਯੂਥ ਕਲੱਬਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਇਸ ਵੱਡੇ ਮਾਨਵਤਾ ਹਿੱਤ ਦੇ ਇਸ ਕੰਮ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਇਸ ਸੰਬੰਧੀ ਬਾਬਾ ਬਚਨ ਸਿੰਘ ਡੋਨਰ ਯੂਥ ਕਲੱਬ ਦੇ ਪ੍ਰਧਾਨ ਵਿਜੇ ਥਿੰਦ ਨੇ ਕਿਹਾ ਕਿ ਸਾਉਣ ਦਾ ਮਹੀਨਾ ਪੌਦੇ ਲਗਾਉਂਦੇ ਹਾਂ ਤੇ ਇਹੀ ਸਹੀ ਢੁਕਵਾਂ ਸਮਾਂ ਹੈ, ਪੌਦੇ ਸਹੀ ਚੱਲਦੇ ਹਨ। ਉਹਨਾਂ ਕਿਹਾ, ਇਸ ਨੇਕ ਕੰਮ ਲਈ ਸਾਰੀਆਂ ਕਲੱਬਾਂ ਅੱਗੇ ਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਬਾਬਾ ਬਚਨ ਸਿੰਘ ਮਹਾਰਾਜ ਕੀ ਜੈ। ਸਮੂਹ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਕਿ ਹੁਣ ਸਾਵਣ ਦਾ ਮੌਸਮ ਆ ਰਿਹਾ ਹੈ, ਇਹਨਾਂ ਦਿਨਾਂ ਵਿੱਚ ਆਪਾਂ ਵੱਧ ਤੋਂ ਵੱਧ ਪੌਦੇ ਲਗਾ ਕੇ ਹਵਾਦਾਰ ਇਹ ਆਪਣੇ ਮੌਸਮ ਨੂੰ ਸਹੀ ਕਰੀਏ ਔਰ ਹਵਾਦਾਰ ਮੌਸਮ ਬਣਾਈਏ, ਤਾਂ ਕਿ ਜਿਹੜੇ ਆਪਾਂ ਏਸੀ ਘਰਾਂ 'ਚ ਲਗਾਏ ਹੋਏ ਨੇ, ਉਹਨਾਂ ਤੋਂ ਰਹਿਤ ਪਾਈਏ, ਇਹ ਤੇ ਅਸਲੀ ਏਸੀ ਲਗਾਈਏ। ਔਰ ਇਲਾਕੇ ਭਰ ਨੂੰ, ਨੌਜਵਾਨ ਸਭਾ ਨੂੰ, ਨੌਜਵਾਨ ਕਲੱਬਾਂ ਨੂੰ, ਅਲੱਗ-ਅਲੱਗ ਪਿੰਡਾਂ ਦੇ ਕਲੱਬਾਂ ਨੂੰ ਇਹ ਅਪੀਲ ਹੈ ਕਿ ਸਾਰੇ ਆਪਾਂ ਰਲ ਕੇ ਅੱਗੇ ਆਈਏ ਔਰ ਆਪਣਾ ਗੁਰੂ ਹਰਸਹਾਇ ਨੂੰ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਮੁਹਿੰਮ ਛੇੜੀ ਹੈ ਵੀ ਰੁੱਖ ਲਗਾਓ ਤੇ ਵਾਤਾਵਰਨ ਬਚਾਓ। ਅਸੀਂ ਬਹੁਤ ਧੰਨਵਾਦ ਹਾਂ ਮੁੱਖ ਮੰਤਰੀ ਸਾਹਿਬ ਦੇ ਅਤੇ ਪੰਜਾਬ ਸਰਕਾਰ ਦੇ ਔਰ ਵਣ ਵਿਭਾਗ ਦੇ ਬਹੁਤ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੌਦੇ ਫ੍ਰੀ ਆਫ ਕਾਸਟ ਦਿੱਤੇ ਹੈ। ਔਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।